ਤੁਸੀਂ ਦੇਖ ਰਹੇ ਹੋ ABC Punjab, ਮੈਂ ਹਾਂ ਤੁਹਾਡੇ ਨਾਲ ਜਗਤਾਰ ਸਿੰਘ ਭੁੱਲਰ। ਅੱਜ ਅਸੀਂ ਉਸ ਮਾਣਮੱਤੀ ਯੂਨੀਵਰਸਿਟੀ ਦੀ ਗੱਲ ਕਰਾਂਗੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਜਿਸ ਨੇ ਇਤਿਹਾਸ ਸਿਰਜ ਦਿੱਤਾ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਪੂਰੇ 25 ਵਾਰ ਮਾਕਾ, ਜਿਹੜੇ ਇੱਕ ਬਹੁਤ ਦੇਸ਼ ਦਾ ਨਾਮੀ ਖਿਤਾਬ ਆ, ਉਹ ਜਿੱਤਿਆ। ਬੀਤੇ ਦਿਨ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਉਹਨਾਂ ਨੇ ਇਹ ਜਿਹੜਾ ਅਵਾਰਡ ਆ ਇਹ ਨਸੀਬ ਕੀਤਾ ਹੈਗਾ, ਉਹਨਾਂ ਨੇ ਪੁਰਸਕਾਰ ਆਪਣੇ ਹੱਥੀਂ ਲਿਆ ਹੈਗਾ ਤੇ ਜਿਸ ਕਰਕੇ ਸਮੁੱਚੇ ਪੰਜਾਬੀ ਭਾਈਚਾਰੇ ਦਾ ਜਿਹੜਾ ਸਿਰ ਉਹ ਫਖਰ ਨਾਲ ਉੱਚਾ ਹੋ ਚੁੱਕਾ। ਤੇ ਆਖਰ ਇਸ ਯੂਨੀਵਰਸਿਟੀ ਨੇ ਵਾਰ-ਵਾਰ ਇਹ ਕਿਉਂ ਖਿਤਾਬ ਜਿੱਤਿਆ, ਇਸ ਮੁਤਲਕ ਅਸੀਂ ਗੱਲਬਾਤ ਕਰਾਂਗੇ। dr kanwar mandeep singh ਹੋਣੀ ਸਾਡੇ ਨਾਲ ਜੁੜ ਚੁੱਕੇ ਨੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਆਖਰ ਵਜ੍ਹਾ ਕੀ ਆ, ਕਿ ਉਹ ਕਿਹੜੇ ਮਾਪਦੰਡ ਨੇ ਤੇ ਹਰ ਵਾਰ ਇਹ ਜਿਹੜਾ ਖਿਤਾਬ ਆ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਝੋਲੀ ਹੀ ਕਿਉਂ ਪੈਂਦਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਆ ਔਰ ਤੁਹਾਨੂੰ ਜੀ ਢੇਰ ਸਾਰੀਆਂ ਵਧਾਈਆਂ ਵੀ ਜੀ।
ਬਹੁਤ ਬਹੁਤ ਮਿਹਰਬਾਨੀ ਭੁੱਲਰ ਸਾਹਿਬ, ਬਹੁਤ thank you, ਤੁਸੀਂ ਆਪਣੇ ਚੈਨਲ ਤੇ ਗੱਲਬਾਤ ਕਰਨ ਦਾ ਮੌਕਾ ਦਿੱਤਾ ਤੇ ਉਹ ਵੀ ਇੱਕ ਸਪੋਰਟਸ ਦਾ ਟੌਪਿਕ ਲੈ ਕੇ ਕੀਤਾ ਤੇ ਬਹੁਤ ਬਹੁਤ ਧੰਨਵਾਦ। ਸਪੋਰਟਸ ਵਾਸਤੇ ਤੇ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ ਜੀ।
ਡਾਕਟਰ ਸਾਹਿਬ, ਸਾਰਾ ਪੰਜਾਬ ਜਾਣਨਾ ਚਾਹੁੰਦਾ ਹੈ ਕਿ ਆਖਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੋਲ ਕਿਹੜਾ ਇਹੋ ਜਿਹਾ ਮੂਲ ਮੰਤਰ ਆ ਕਿ ਹਰ ਵਾਰ ਝੰਡੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀ, ਟੀਚਰਾਂ ਦੀ ਮਿਹਨਤ ਜਦੋਂ ਬੋਲਦੀ ਹੈਗੀ ਹੈ ਤੇ ਪਤਾ ਲੱਗਦਾ ਕਿ ਹੱਥਾਂ ਦੇ ਵਿੱਚ ਅੱਜ ਮਾਕਾ ਯੂਨੀਵਰਸਿਟੀ, ਮਾਕਾ ਖਿਤਾਬ ਆ ਚੁੱਕਾ ਹੈਗਾ ਜੀ, ਟਰੋਫੀ ਆ ਚੁੱਕੀ ਹੈ ਜੀ।
ਹਾਂਜੀ, ਬਿਲਕੁਲ ਜੀ। ਇਹ ਮੈਂ ਦੱਸਣਾ ਚਾਹਾਂਗਾ ਵੀ ਜਦੋਂ ਨਾ ਜੀ ਇਹ ਮੌਲਾਨਾ ਅਬੁਲ ਕਲਾਮ ਆਜ਼ਾਦ ਟਰੋਫੀ ਸਟਾਰਟ ਹੋਈ ਸੀ 1956-57 ਦੇ ਵਿੱਚ ਜੀ।
ਜੀ।
ਤੇ ਜਿਹੜੀ 1969 ਦੇ ਵਿੱਚ ਜਦੋਂ ਯੂਨੀਵਰਸਿਟੀ ਹੋਂਦ ਦੇ ਵਿੱਚ ਆਈ, ਯੂਨੀਵਰਸਿਟੀ ਸਥਾਪਨਾ ਹੋਈ ਸੀਗੀ ਜੀ, ਉਸ ਤੋਂ 71-72 ਦੇ ਵਿੱਚ ਯੂਨੀਵਰਸਿਟੀ ਦਾ ਸਪੋਰਟਸ ਡਿਪਾਰਟਮੈਂਟ ਨੇ ਇੰਟਰ ਕਾਲਜ ਕੰਡਕਟ ਕਰਾਉਣੇ ਵਗੈਰਾ ਸ਼ੁਰੂ ਕਰ ਦਿੱਤੇ ਸੀਗੇ ਜੀ।
ਜੀ ਜੀ।
ਤੇ ਪਹਿਲੀ ਵਾਰੀ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਜਿਹੜਾ ਇਹਦੀ ਮਾਕਾ ਟਰੋਫੀ ਦੇ ਉੱਤੇ ਕਾਬਜ ਹੋਈ ਸੀ 1976-77 ਦੇ ਵਿੱਚ ਹੋਈ ਸੀ। ਤੁਸੀਂ ਇਹ ਆਈਡੀਆ ਲਾਓ ਵੀ 4 ਸਾਲਾਂ ਦੇ ਵਿੱਚ ਵਿੱਚ ਹੀ ਜਿਹੜੀ ਸਭ ਤੋਂ ਪ੍ਰੈਸਟੀਜੀਅਸ ਟਰੋਫੀ, ਜਿਹੜੀ ਆਪਣੀ ਮਾਣਯੋਗ ਟਰੋਫੀ ਜਿਹੜੀ ਸਭ ਤੋਂ ਵੱਡੀ ਦੇਸ਼ ਦੀ ਜਿਹੜੀ ਦਿੱਤੀ ਜਾਂਦੀ ਹੈ ਜੀ, ਉਸ ਤੇ ਕਾਬਜ।
ਜੀ
ਇਹ ਪਹਿਲਾਂ ਤੇ ਜਿਹੜੀ ਧਿਆਨ ਚੰਦ ਉਹਨਾਂ ਦੇ ਬਰਥਡੇ ਵਾਲੇ ਦਿਨ, ਉਹਨਾਂ ਦੇ ਜਨਮ ਦਿਨ ਦੇ ਉੱਤੇ 29 ਅਗਸਤ ਨੂੰ ਦਿੱਤੀ ਜਾਂਦੀ ਸੀ ਮੋਸਟਲੀ। ਪਰ ਹੁਣ ਕਈ ਵਾਰੀ ਹੁੰਦਾ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਕੋਈ ਇੰਟਰਨੈਸ਼ਨਲ ਕੰਪੀਟੀਸ਼ਨ ਚੱਲ ਰਹੇ ਹੁੰਦੇ ਆ ਜਾਂ ਏਸ਼ੀਅਨ ਗੇਮਸ, ਕਾਮਨਵੈਲਥ ਜਾਂ ਓਲੰਪਿਕਸ, ਕਿਉਂਕਿ ਇਹਦੇ 'ਚ ਬਾਕੀ ਵੀ ਅਵਾਰਡਸ ਜਿਹੜੇ ਸਪੋਰਟਸ ਅਵਾਰਡਸ ਨੇ, ਅਰਜੁਨ ਅਵਾਰਡ, ਦਰੋਣਾਚਾਰਿਆ ਅਵਾਰਡ ਜਿਹੜੇ ਨੇ, ਉਹ ਵੀ ਦਿੱਤੇ ਜਾਣੇ ਹੁੰਦੇ ਆ।
ਜੀ ਜੀ
ਇਹਦੇ ਕਰਕੇ ਫਿਰ ਉਹ ਡੇਟਸ ਜਿਹੜੀਆਂ ਨੇ ਅੱਗੇ ਪਿੱਛੇ ਹੋ ਜਾਂਦੀਆਂ ਨੇ। ਜਿੱਦਾਂ ਪਿਛਲੇ ਸਾਲ ਸਾਨੂੰ ਨਵੰਬਰ 'ਚ ਮਿਲੇ ਸੀ, ਐਤਕਾਂ ਸਾਨੂੰ ਉਹ ਜਨਵਰੀ 'ਚ ਦਿੱਤੀ ਗਈ ਰਾਸ਼ਟਰਪਤੀ ਜੀ ਦੁਆਰਾ।
ਜੀ ਜੀ
ਬੇਸਿਕਲੀ ਭਾਈ ਜਿੱਦਾਂ ਤੁਸੀਂ ਦੱਸਿਆ ਵੀ ਯੂਨੀਵਰਸਿਟੀ ਇਹਦੇ ਤੇ ਕਿਉਂ ਕਾਬਜ ਹੋ ਜਾਂਦੀ ਹੈ, ਇਹਦੇ 'ਚ ਸ਼ੁਰੂ ਤੋਂ ਯੂਨੀਵਰਸਿਟੀ ਦਾ ਇੱਕ ਸਪੋਰਟਸ ਕਲਚਰ ਰਿਹਾ ਜੀ ਬੜਾ ਤਗੜਾ। ਇੱਕ ਤੇ ਮੈਂ ਸਮਝਾਂਗਾ ਕਿ ਬਾਬੇ ਨਾਨਕ ਦੇ ਨਾਂ ਤੇ ਯੂਨੀਵਰਸਿਟੀ ਆ ਜੀ, ਇੱਕ ਬੜਾ ਤਗੜਾ ਰਿਹਾ ਕਿ ਸਾਡਾ ਜਿਹੜਾ ਅੰਮ੍ਰਿਤਸਰ ਏਰੀਆ ਜੀ, ਇੱਕ ਅੰਮ੍ਰਿਤਸਰ ਆ, ਗੁਰਦਾਸਪੁਰ ਆ, ਜਲੰਧਰ ਆ ਜੀ, ਪਠਾਨਕੋਟ ਪੱਟੀ, ਇਹ ਸਾਰਾ ਏਰੀਆ ਜਿਹੜਾ ਨਾ ਇੱਕ ਬੜਾ ਰਾਅ ਮਟੀਰੀਅਲ ਰਿਹਾ ਜੀ ਹਮੇਸ਼ਾ। ਚੰਗੇ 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 ਜਿਹੜੇ ਸਪੋਰਟਸਮੈਨ ਤੁਸੀਂ ਦੇਖੇ ਹੋਣਗੇ ਜੀ, ਉਹ ਤਕਰੀਬਨ ਬ੍ਰਿਗੇਡੀਅਰ ਹਰਚਰਨ ਸਿੰਘ ਵਰਗੇ ਜਿਹੜੇ ਨੇ, ਉਹ ਇੱਥੋਂ, ਮੈਡਮ ਸੁਮਨ ਨੇ ਬਾਸਕਟਬਾਲ ਦੇ, ਉਹ ਵੀ ਇੱਥੋਂ ਇਹਨਾਂ ਏਰੀਆ ਦੇ ਵਿੱਚੋਂ ਨਿਕਲੇ। ਯਾਨੀ ਕਿ ਰਾਅ ਮਟੀਰੀਅਲ ਜਿਹੜਾ ਉਹ ਸਾਡਾ ਇੱਥੇ ਬਹੁਤ ਰਿਹਾ ਆ, ਕਿਉਂਕਿ ਇਹ ਬੇਸਿਕਲੀ ਇੱਕ ਰੂਰਲ ਯੂਨੀਵਰਸਿਟੀ ਦੇ ਤੌਰ ਤੇ ਵੀ ਜਾਣੀ ਜਾਂਦੀ ਹੈ ਜੀ, ਕਿ ਸਾਡੇ ਕੋਲ ਬਾਰਡਰ ਏਰੀਆ ਵੀ ਆ ਜਾਂਦਾ, ਸਾਰਾ ਆ ਜਾਂਦਾ। ਚੰਗੇ ਸਪੋਰਟਸਮੈਨ ਬਹੁਤ ਇੱਥੋਂ ਨਿਕਲ ਕੇ ਆਉਂਦੇ ਰਹੇ ਆ, ਜਿਹੜੇ ਕਿ ਸਪੋਰਟਸ ਪ੍ਰਤੀ ਆਪਣੀਆਂ ਚੰਗੀਆਂ ਹਾਈਐਸਟ ਅਚੀਵਮੈਂਟ ਹਾਸਲ ਕਰਦੇ ਰਹੇ ਆ। ਦੂਸਰੇ ਨੰਬਰ ਤੇ ਉੱਤੇ ਹੈ ਜੀ, ਇਹਦਾ ਯੂਨੀਵਰਸਿਟੀ ਦਾ ਕਲਚਰ ਹਮੇਸ਼ਾ ਇਹ ਰਿਹਾ ਕਿ ਫੈਸਿਲਿਟੀਜ਼ ਬਹੁਤ ਵਧੀਆ ਪ੍ਰੋਵਾਈਡ ਡੇ ਬਾਏ ਡੇ ਇਨਕਰੀਜ਼ ਹੁੰਦੀਆਂ ਜਾਂਦੀਆਂ ਨੇ। ਜਿੱਦਾਂ ਮੈਂ ਕਹਿ ਲਾਂ ਕਿ ਅਸੀਂ ਹੁਣ ਮੈਂ ਜੇ ਗੱਲ ਕਰੀਏ ਤੇ ਅਸੀਂ ਬੱਚੇ ਜਿਹੜੇ ਆਊਟਸਟੈਂਡਿੰਗ ਨੇ, ਉਹਨਾਂ ਨੂੰ ਅਸੀਂ ਪੜ੍ਹਾਈ ਲਿਖਾਈ ਤੱਕ ਜਿਹੜਾ ਆ, ਉਹਨਾਂ ਦੀ ਰਹਿਣ ਦਾ, ਖਾਣ ਦਾ ਸਾਰਾ ਕੁਝ ਜਿਹੜਾ ਉਹ ਫ੍ਰੀ ਕੀਤਾ ਜਾਂਦਾ। ਕੋਈ ਮਤਲਬ ਉਹਨਾਂ ਨੂੰ ਪੈਸਾ ਦੇਣ ਦੀ ਲੋੜ ਨਹੀਂ ਪੈਂਦੀ ਜੀ। ਸਪੈਸ਼ਲ ਸੈਪਰੇਟ ਸਪੋਰਟਸ ਹੋਸਟਲ ਨੇ ਯੂਨੀਵਰਸਿਟੀ ਦੇ ਕੋਲ, ਜਿਹਦੇ ਚ ਉਹਨਾਂ ਆਊਟਸਟੈਂਡਿੰਗ ਬੱਚਿਆਂ ਨੂੰ ਰੱਖ ਕੇ ਉਹਨਾਂ ਨੂੰ ਟ੍ਰੇਨਿੰਗ ਕਰਾਈ ਜਾਂਦੀ ਹੈ, ਜਿਹੜਾ ਕਿ ਅਵੇਲੇਬਲ ਇਨਫਰਾਸਟ੍ਰਕਚਰ ਸਾਡੇ ਕੋਲ ਬਹੁਤ ਵਧੀਆ ਇੰਟਰਨੈਸ਼ਨਲ ਹੈਗਾ। ਜਿੱਦਾਂ ਤੁਸੀਂ ਸਾਈਕਲਿੰਗ ਵੈਲੋਡਰਮ ਲਾ ਲਓ, ਸਾਡੇ ਕੋਲ ਬਹੁਤ ਵਧੀਆ, ਬਹੁਤ ਘੱਟ ਪੰਜਾਬ ਦੇ ਵਿੱਚ ਇੱਕ ਪੰਜਾਬੀ ਯੂਨੀਵਰਸਿਟੀ ਵੈਲੋਡਰਮ ਹੈਗਾ ਜੀ ਇੱਕ, ਜਾਂ PAU ਦੇ ਵਿੱਚ ਹੈਗਾ, ਪਰ ਉਹ ਵੀ ਕਾਫੀ ਪੁਰਾਣੇ ਬਣੇ ਆ, ਕਿਉਂਕਿ ਇਹਨਾਂ ਦੀ ਮੇਨਟੇਨੈਂਸ ਵੀ ਮੰਗਦੇ ਆ ਜੀ, ਬਹੁਤ ਜ਼ਰੂਰੀ ਹੁੰਦੀ ਹੈ ਜੀ। ਸਾਡੇ ਕੋਲ 333 ਮੀਟਰ ਦਾ ਆਊਟਡੋਰ ਇੱਕ ਹੈਗਾ ਜੀ ਸਾਈਕਲਿੰਗ ਵੈਲੋਡਰਮ ਆ, ਜਿੱਥੇ ਬੱਚੇ ਟ੍ਰੇਨਿੰਗ ਕਰਦੇ। ਇਨਡੋਰ ਮਲਟੀਪਰਪਸ ਹਾਲ ਆ ਜਿਹੜਾ ਜੀ, ਮੈਪਲਵੁੱਡ ਲੱਗੀ ਆ, ਓਲੰਪਿਕ ਸਟੈਂਡਰਡ ਹੈਗਾ ਜੀ। ਉਹਦੇ 'ਚ ਬੱਚੇ ਆ ਕੇ ਟ੍ਰੇਨਿੰਗ ਕਰਦੇ ਆ। ਉਹਦੇ 'ਚ ਮਲਟੀ ਜਿਹੜੀਆਂ ਇਨਡੋਰ ਗੇਮਸ ਮਲਟੀਪਲ ਉਹ 'ਚ ਆਰਗੇਨਾਈਜ਼ ਹੁੰਦੀਆਂ, ਉਹਦੇ 'ਚ ਟ੍ਰੇਨਿੰਗ ਹੁੰਦੀਆਂ ਜੀ। ਫਿਰ ਸਾਡੇ ਕੋਲ ਸਵਿਮਿੰਗ ਪੂਲ ਸਰ ਹੈਗਾ ਜੀ, ਜਿਹੜਾ ਤੁਸੀਂ ਲਾ ਲਓ ਕਿ 50 ਮੀਟਰ ਤੇ ਨਾਲ ਨਾਲ ਬਿਗਨਰਸ ਵਾਸਤੇ ਵੀ ਹੈਗਾ ਜੀ। ਫਿਰ ਸਾਡੇ ਕੋਲ ਹੁਣ ਅਸੀਂ ਨਵੀਆਂ ਐਸਟੈਬਲਿਸ਼ ਕੀਤੀ ਸ਼ੂਟਿੰਗ ਰੇਂਜਸ, ਇੱਕ 25 ਮੀਟਰ, 50 ਮੀਟਰ ਐਸਟੈਬਲਿਸ਼ ਕੀਤੀ ਆ। 10 ਮੀਟਰ ਸਾਡੇ ਕੋਲ ਆਲਰੇਡੀ ਸੀ, ਜਿਹਨੂੰ ਅਸੀਂ ਰੈਨੋਵੇਟ ਕੀਤਾ ਗਿਆ ਜੀ। ਐਸਟ੍ਰੋ ਟਰਫ ਸਾਡੇ ਕੋਲ ਹਾਕੀ ਦੀ ਲੱਗੀ ਤਿੰਨ ਵਾਰੀ, ਹੁਣ ਸਾਡੀ ਥੋੜੀ ਉਹ ਵੀ ਚੇਂਜ ਹੋਣ ਵਾਲੀ ਹੈ ਜੀ। ਫਿਰ ਮੋਰ ਓਵਰ ਸਭ ਤੋਂ ਵੱਡਾ ਹੁਣ ਮੈਂ ਸਮਝਦਾ ਵੀ ਜਿਹੜਾ ਸਪੋਰਟਸ ਆ ਨਾ ਜੀ, ਉਹ ਸਾਇੰਸ ਦੇ ਨਾਲ ਲਿੰਕ ਹੋ ਚੁੱਕਾ। ਉਹਨੂੰ ਸਾਇੰਸ ਰੀਹੈਬ ਤੋਂ ਬਿਨਾਂ ਕੋਈ ਬੱਚੇ ਨੂੰ ਇੰਜਰੀ ਆ ਜਾਂਦੀ ਆ ਤੇ ਉਹ ਕਈ ਵਾਰੀ ਬੱਚੇ ਉਸ ਚੀਜ਼ ਤੋਂ ਉੱਭਰ ਨਹੀਂ ਪਾਉਂਦੇ ਜੀ। ਉਹਨੂੰ ਕਰਨ ਵਾਸਤੇ ਸਾਡੇ ਕੋਲ ਯੂਨੀਵਰਸਿਟੀ ਦੇ ਵਿੱਚ ਮਿਆਸ ਦਾ ਜਿਹੜਾ ਇੱਕ ਬਹੁਤ ਹੀ ਰਨ ਬਾਏ ਜਿਹੜੀ Ministry of Youth Affairs and Sports ਵੱਲੋਂ ਨਾ sports rehabilitation centre, sports science and rehabilitation centre ਹੈ ਜੀ, ਜਿਹਦੇ ਚ ਕੋਰਸ ਜਿਹੜੇ ਇਹਨਾਂ ਰਿਲੇਟਡ ਟੂ ਸਪੋਰਟਸ ਕਰਵਾਏ ਜਾਂਦੇ ਆ ਵੀ ਕਿੱਦਾਂ ਇੰਜਰੀਜ਼ ਨੂੰ ਰੀਹੈਬ ਕਰਦੇ। ਸਾਡੀ ਹਰ ਇੱਕ ਸਾਡੀ ਟੀਮ ਦੇ ਨਾਲ ਜਿਹੜੇ ਉਹ ਬੱਚੇ ਨੇ, ਰੀਹੈਬ ਦੇ ਬੱਚੇ ਸਪੋਰਟਸ ਸਾਇੰਸ ਦੇ ਨੇ, ਉਹ ਸਾਡੀ ਟੀਮ ਦੇ ਨਾਲ ਅਟੈਚ ਰਹਿੰਦੇ ਆ। ਸਪੋਰਟਸ
ਅੱਛਾ, ਕਿ ਜਿਹੜੇ ਇਹ ਆਪਣੇ ਡਾਕਟਰ ਸਾਹਿਬ ਦੱਸੋ ਕਿ ਜਿਹੜੀ ਜਦੋਂ ਪੁਆਇੰਟ ਇਕੱਠੇ ਹੁੰਦੇ ਨੇ, ਕੀ ਪਹਿਲਾਂ ਇੰਟਰ ਯੂਨੀਵਰਸਿਟੀ ਵਾਲੇ ਪੁਆਇੰਟ ਇਕੱਠੇ ਹੁੰਦੇ ਨੇ? ਉਹ ਮਾਪਦੰਡ ਮੋਟੇ ਤੌਰ ਤੇ ਜਦੋਂ ਆਪਾਂ ਨੈਸ਼ਨਲ ਲੈਵਲ ਤੇ ਦੇਖਦੇ ਨੇ ਤੇ ਕਿੰਨੀ ਕੁ ਯੂਨੀਵਰਸਿਟੀਆਂ ਪਾਰਟੀਸਪੇਟ ਕਰਦੀਆਂ ਨੇ, ਇਹ ਆਪਣੇ ਟਰੋਫੀ ਕਿਵੇਂ, ਕਿਹੜੇ ਅੰਕ ਨੇ ਜਦੋਂ ਆਪਾਂ ਨੂੰ ਫਾਈਨਲ ਰੂਪ ਦੇ ਵਿੱਚ ਇਹ ਮਿਲਦੀ ਹੈਗੀ?
ਹਾਂ, ਇਹਦੇ 'ਚ ਇੱਕ ਕ੍ਰਾਈਟੇਰੀਆ ਬਣਾਇਆ ਗਿਆ ਜੀ Ministry of Youth Affairs and Sports ਵੱਲੋਂ। ਉਸ ਕ੍ਰਾਈਟੇਰੀਆ ਦੇ ਵਿੱਚ ਤੁਸੀਂ ਇੰਟਰਨੈਸ਼ਨਲ ਕੰਪੀਟੀਸ਼ਨ ਦੇ ਵਿੱਚ ਜਿਹੜੇ ਤੁਸੀਂ ਮੱਲਾਂ ਮਾਰੀਆਂ ਜੀ, ਉਹਦੇ 'ਚ ਪੋਜੀਸ਼ਨਸ ਦੇ ਨੰਬਰ ਪੈਂਦੇ ਆ ਜੀ।
ਜੀ।
ਫਿਰ ਤੁਸੀਂ ਜਿਹੜਾ ਇੰਟਰ ਯੂਨੀਵਰਸਿਟੀ ਦੇ ਵਿੱਚ ਮੱਲਾਂ ਮਾਰੀਆਂ, ਉਹਨਾਂ ਦੇ ਨੰਬਰ ਪੈਂਦੇ ਜੇ। ਇੱਕ ਚਾਰਟ ਬਣਿਆ ਹੁੰਦਾ ਜਿਹਦੇ ਅਕੋਰਡਿੰਗ ਹੀ ਤੁਹਾਨੂੰ ਨੰਬਰ ਪਾਉਣੇ ਪੈਂਦੇ। ਮੋਰ ਓਵਰ ਇਹਦੇ 'ਚ ਸਿਰਫ ਉਹਨਾਂ ਗੇਮਾਂ ਦੇ ਹੀ ਭੁੱਲਰ ਸਾਹਿਬ ਨੰਬਰ ਪੈਂਦੇ ਆ ਜਿਹੜੀਆਂ ਗੇਮਸ ਓਲੰਪਿਕ, ਏਸ਼ੀਅਨ ਗੇਮ ਤੇ ਕਾਮਨਵੈਲਥ ਦੇ ਵਿੱਚ ਹੈਗੀਆਂ ਨੇ। ਤੇ ਜਿਹੜੇ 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 ਈਵੈਂਟ ਗਾਂਹ ਉਹਨਾਂ ਦੇ ਜਿਹੜੇ ਨੇ, ਉਹ ਜਿਹੜੇ ਉਹਨਾਂ ਓਲੰਪਿਕ, ਏਸ਼ੀਅਨ ਗੇਮ ਤੇ ਕਾਮਨਵੈਲਥ 'ਚ ਹੈਗੇ ਨੇ, ਦੂਜੀਆਂ ਹੋਰ ਕਿਸੇ ਗੇਮ ਦੇ ਨੰਬਰ ਨਹੀਂ ਪੈਂਦੇ ਇਸ ਦੇ ਵਿੱਚ ਸਾਨੂੰ।
ਜੀ। ਮਤਲਬ ਜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ ਰਿਲੇਟਡ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਕਾਲਜ ਦਾ ਵਿਦਿਆਰਥੀ ਜੇ ਕਾਮਨਵੈਲਥ ਜਾਂ ਏਸ਼ੀਆ ਖੇਡਦਾ ਹੈਗਾ ਤੇ ਉਹ ਪੁਆਇੰਟ ਕਾਊਂਟ ਯੂਨੀਵਰਸਿਟੀ ਦੇ ਖਾਤੇ 'ਚ ਹੋਏਗਾ।
ਬਿਲਕੁਲ ਬਿਲਕੁਲ ਜੀ, ਕਿਉਂਕਿ ਕਾਲਜ ਜਿਹੜੇ ਯੂਨੀਵਰਸਿਟੀ ਦੇ ਅੰਡਰ ਆਉਂਦੇ ਆ ਜੀ, ਸਾਡੇ ਕਾਲਜਾਂ ਦਾ ਵੀ ਬੜਾ ਤਗੜਾ ਯੋਗਦਾਨ ਆ। ਕਾਲਜ ਬੱਚਿਆਂ ਨੂੰ ਉਹ ਵੀ ਪੜ੍ਹਾਈ ਲਿਖਾਈ ਫ੍ਰੀ ਕਰਾਉਂਦੇ ਆ, ਉਹਨਾਂ ਨੂੰ ਵੀ ਯੂਨੀਵਰਸਿਟੀ ਵੱਲੋਂ ਵੀ ਐਗਜ਼ਾਮੀਨੇਸ਼ਨ ਫੀਸ ਜਿਹੜੀ ਦੂਜੀਆਂ ਰਜਿਸਟ੍ਰੇਸ਼ਨ ਫੀਸਾਂ ਜਾਂ ਮਾਈਗ੍ਰੇਸ਼ਨ ਜਾਂ ਐਗਜ਼ਾਮੀਨੇਸ਼ਨ ਫੀਸਾਂ ਨੇ, ਉਹ ਸਾਰੀਆਂ ਯੂਨੀਵਰਸਿਟੀ ਨੂੰ, ਉਹਨਾਂ ਕਾਲਜਾਂ ਨੂੰ ਫ੍ਰੀ ਕੀਤੀਆਂ ਜਾਂਦੀਆਂ ਜੀ। ਮੋਰ ਓਵਰ
ਮਤਲਬ ਜਿਹੜਾ ਜਲੰਧਰ ਦਾ ਜਿਹੜਾ ਸਪੋਰਟਸ ਕਾਲਜ ਆ, ਉਹਦੇ ਪੁਆਇੰਟ ਵੀ ਤੁਹਾਡੇ ਖਾਤੇ 'ਚ ਜੁੜ ਜਾਂਦੇ ਨੇ?
ਇਹ ਪਹਿਲਾਂ ਜੁੜਦੇ ਹੁੰਦੇ ਸੀਗੇ ਜੀ ਸਪੋਰਟਸ ਕਾਲਜ, ਹੁਣ ਕਿਉਂਕਿ ਉਹ ਮਹਾਰਾਜਾ ਭੁਪਿੰਦਰ ਸਿੰਘ ਯੂਨੀਵਰਸਿਟੀ ਦੇ ਅੰਡਰ ਚਲਾ ਗਿਆ ਜੀ ਜਿਹੜਾ ਸਪੋਰਟਸ ਕਾਲਜ ਹੈ ਜੀ, ਹੁਣ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਡਰ ਉਹ ਨਹੀਂ ਰਿਹਾ ਜੀ, ਹੁਣ ਉਹ ਉਧਰ ਚਲਾ ਗਿਆ ਜੀ।
ਜੀ ਜੀ ਜੀ।
ਤੇ ਪਰ
ਇਹ ਜਿਹੜੀ maka trophy ਮਿਲਦੀ ਹੈਗੀ ਆ, ਉਹਦੇ 'ਚ ਯੂਨੀਵਰਸਿਟੀ ਦੇ ਬੱਚਿਆਂ ਦਾ ਕਿੰਨਾ ਯੋਗਦਾਨ ਰਹਿੰਦਾ ਤੇ ਜਿਹੜੇ ਕਾਲਜ ਐਫੀਲੀਏਟਡ ਹੈਗੇ ਉਹਨਾਂ ਕਾਲਜਾਂ ਦਾ ਕਿੰਨਾ ਕੁ ਯੋਗਦਾਨ ਰਹਿੰਦਾ ਜੀ?
ਇਹ ਸਾਰਾ ਤਕਰੀਬਨ ਤਕਰੀਬਨ ਕਾਲਜਾਂ ਦਾ ਵੀ ਯੋਗਦਾਨ ਆ, ਦਾ ਯੂਨੀਵਰਸਿਟੀ ਦਾ ਵੀ ਯੋਗਦਾਨ ਆ। ਵੇਖੋ, ਕਈ ਬੱਚੇ, ਉਹਤੇ ਡਿਪੈਂਡ ਕਰਦਾ ਕੋਰਸਿਸ ਦੇ ਉੱਤੇ ਜੀ, ਕਈ ਬੱਚੇ ਪ੍ਰੋਫੈਸ਼ਨਲ ਨੇ, ਉਹ ਯੂਨੀਵਰਸਿਟੀ ਵਿੱਚ MBA ਵੀ ਕਰਨ ਨੂੰ ਦਿਲ ਕਰਦਾ ਜੀ, ਉਹ MBA ਕਰਦੇ ਨੇ, ਕਈ ਸਪੋਰਟਸ ਸਾਈਕੋਲੋਜੀ ਕਰਦੇ ਨੇ, ਕਈ ਫਿਜ਼ੀਓਥੈਰੇਪੀ, ਕਈ BPS bachelor in physical education ਕਰਦੇ ਨੇ, BPEd ਕਰਦੇ ਨੇ, MPEd ਕਰਦੇ ਨੇ, ਕਾਲਜਸ ਦੇ ਵਿੱਚ BA ਕਰਦੇ ਨੇ, PGDCA ਕਰ ਲੈਂਦੇ ਆ ਜੀ।
ਜੀ ਜੀ
ਉਹ ਡਿਪੈਂਡ ਕਰਦਾ ਵੀ ਬੱਚੇ ਕਾਲਜ ਕਿਹੜਾ ਚੂਜ਼ ਕਰਦੇ ਆ। ਦੂਸਰੇ ਨੰਬਰ ਤੇ ਸਾਡਾ ਇੱਕ ਬੜਾ ਤਗੜਾ ਸਪੋਰਟਸ ਕਲਚਰ ਰਿਹਾ ਜੀ। ਅਸੀਂ ਇਦਾਂ ਨਹੀਂ ਕੋਈ ਵੀ ਕਰਦੇ ਕਿ ਬੱਚਿਆਂ ਨੂੰ ਬੁਲਾ ਕੇ ਉਹਨਾਂ ਦੇ ਟ੍ਰਾਇਲ ਕਰਾ ਕੇ ਅਸੀਂ ਸਾਡਾ 100 ਦੇ ਕਰੀਬ ਅਸੀਂ ਹਰ ਸਾਲ ਇੰਟਰ ਕਾਲਜ ਕੰਡਕਟ ਕਰਾਉਂਦੇ ਆ ਜੀ। ਉਹਦੇ ਚ ਸਾਡਾ ਜਿੰਨੇ ਵੀ ਯੂਨੀਵਰਸਿਟੀ ਦੇ ਅੰਡਰ ਕਾਲਜ ਆਉਂਦੇ ਆ ਜੀ, ਸਾਰੇ ਉਸ ਇੰਟਰ ਕਾਲਜ ਦੇ ਵਿੱਚ ਪਾਰਟਿਸਿਪੇਟ ਕਰਦੇ ਨੇ।
ਜੀ।
ਬਕਾਇਦਾ ਸਾਡਾ ਕੈਲੰਡਰ ਇੱਕ ਸ਼ੁਰੂ ਚ ਜੁਲਾਈ ਅਗਸਤ ਚ ਅਸੀਂ ਇਹਨੂੰ ਕੱਢਦੇ ਹਾਂ, ਕੈਲੰਡਰ ਦੇ ਵਿੱਚ ਗੇਮਸ ਆਉਂਦੀਆਂ ਨੇ। ਫਿਰ ਅਸੀਂ ਆਨਲਾਈਨ ਸਿਸਟਮ ਦੇ ਥਰੂ ਕਾਲਜਸ ਤੋਂ ਐਂਟਰੀਆਂ ਮੰਗਵਾਉਂਦੇ ਨੇ। ਜਿਹੜੇ ਉੱਥੋਂ ਦੇ ਬੋਨਾਫਾਈਡ ਸਟੂਡੈਂਟਸ ਨੇ, ਉਹ ਸਾਨੂੰ ਆਨਲਾਈਨ ਐਂਟਰੀਜ਼ ਗੇਮ ਵਾਈਜ਼ ਭੇਜਦੇ ਨੇ। ਐਲੀਜੀਬਿਲਟੀਆਂ ਚੈੱਕ ਹੋ ਕੇ ਫਿਰ ਅਸੀਂ 100 ਦੇ ਕਰੀਬ ਇੰਟਰ ਕਾਲਜ ਕੰਡਕਟ ਕਰਾਉਂਦੇ ਆ, ਜਿਹਦੇ ਚ ਕਾਲਜ ਬੜੀ ਫਸਵੀਂ ਟੱਕਰ ਇੱਕ ਦੂਜੇ ਨੂੰ ਦੇ ਕੇ ਇੱਕ ਦੂਜੇ ਤੋਂ ਉੱਪਰ ਆਉਂਦੇ ਨੇ, ਜਿਹੜੇ ਫਿਰ ਬਾਅਦ ਦੇ ਵਿੱਚ ਅਸੀਂ ਉਹਨਾਂ ਨੂੰ ਓਵਰਆਲ ਜਨਰਲ ਚੈਂਪੀਅਨਸ਼ਿਪ ਟਰੋਫੀਆਂ ਵੀ ਦਿੰਦੇ ਆ। ਫਿਰ ਉਸ ਤੋਂ ਬਾਅਦ ਇੱਕ ਉਹਦੇ ਸਾਡੇ ਕੋਲ ਸ਼ਹੀਦ ਭਗਤ ਸਿੰਘ ਟਰੋਫੀ ਦੇ, ਭਗਤ ਸਿੰਘ ਜੀ ਦੇ ਨਾਂ ਦੇ ਉੱਤੇ ਅਸੀਂ ਇੱਕ ਟਰੋਫੀ ਰੱਖੀ ਹੈ, ਸ਼ਹੀਦ ਭਗਤ ਸਿੰਘ ਟਰੋਫੀ ਆ, ਜਿਹੜੀ ਉਸ ਨੂੰ ਦਿੱਤੀ, ਉਸ ਕਾਲਜ ਨੂੰ ਦਿੱਤੀ ਜਾਂਦੀ ਹੈ ਜਿਹੜਾ ਮੋਸਟ ਕੰਟਰੀਬਿਊਟਿੰਗ ਕਾਲਜ ਹੁੰਦਾ ਟੂਵਰਡਸ ਮਾਕਾ ਟਰੋਫੀ। ਜਿੱਦਾਂ
ਅੱਛਾ ਜੀ, ਇਸ ਯੂਨੀਵਰਸਿਟੀ ਦੇ ਨਾਲ ਹੁਣ ਕਿੰਨੇ ਕਾਲਜ ਮਾਨਤਾ ਪ੍ਰਾਪਤ ਹੈਗੇ ਜਿਨ੍ਹਾਂ ਦੇ ਫਿਰ ਇੰਟਰ ਕਾਲਜ ਤੁਸੀਂ ਟੂਰਨਾਮੈਂਟ ਕਰਵਾਉਂਦੇ ਹੋ ਜੀ?
ਤਕਰੀਬਨ 100-150 ਕਾਲਜ ਹੈਗਾ ਜੀ ਜਿਹੜਾ ਇਸ ਯੂਨੀਵਰਸਿਟੀ ਦੇ ਅੰਦਰ ਆਉਂਦਾ ਜੀ, ਉਹਨਾਂ ਦਾ ਇੰਟਰ ਕਾਲਜ ਕਰਾਈਦਾ। ਫਿਰ ਅਸੀਂ ਹੋਰ ਇਹਦੇ ਚ ਭੁੱਲਰ ਸਾਹਿਬ ਮੈਂ ਦੱਸਣਾ ਚਾਹੁੰਦਾ ਸੀ, ਇਹ ਨੀਗਾ ਵੀ ਅਸੀਂ ਕਈ ਵੇਖੋ ਕਾਲਜ ਵੱਡਿਆਂ ਛੋਟਿਆਂ ਦਾ ਫਰਕ ਪੈ ਜਾਂਦਾ ਜੀ, ਕਈਆਂ ਦੀ ਸਟਰੈਂਥ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ, ਉਹ ਏ ਗ੍ਰੇਡ ਚ ਆ ਜਾਂਦੇ ਆ ਕਾਲਜ ਸਾਡੇ, ਉਹ ਏ ਕਲਾਸ ਵਿੱਚ ਸਟਰੈਂਥ ਜਿਹੜੀ ਆ 900 ਤੋਂ ਥੱਲੇ ਹੁੰਦੀ ਆ ਜੀ, ਉਹਨਾਂ ਨੂੰ ਅਸੀਂ ਬੀ ਚ ਕੰਸੀਡਰ ਕਰਦੇ ਆ। ਅਸੀਂ ਬੀ ਵਾਲਿਆਂ ਦਾ ਕੰਪੀਟੀਸ਼ਨ ਜਿਹੜਾ ਬੀ ਵਾਲਿਆਂ ਨਾਲ ਕਰਾਉਂਦੇ ਆ, ਏ ਵਾਲਿਆਂ ਦਾ ਏ ਵਾਲਿਆਂ, ਤਾਂ ਕਿ ਕਿਸੇ ਦੇ ਨਾਲ ਵੀ ਕੋਈ ਇਦਾਂ ਦਾ, ਕਿਉਂਕਿ ਕੱਲ ਨੂੰ ਬੀ ਵਾਲੇ ਤੇ ਪਾਰਟਿਸਿਪੇਟ ਕਰਨੋਂ ਹਟ ਜਾਣਗੇ ਵੀ ਏ ਵਾਲੇ ਜਿਹੜੇ ਆ ਉਹ ਉੱਪਰ ਹੁੰਦੇ ਆ, ਹਮੇਸ਼ਾ ਸੁਪੀਰੀਅਰ ਹੁੰਦੇ ਆ। ਅਸੀਂ ਇੱਕ ਨਾਲ ਯੂਨੀਵਰਸਿਟੀ ਦੇ ਵਿੱਚ ਮਾਨਯੋਗ ਵਾਈਸ ਚਾਂਸਲਰ ਉਹਨਾਂ ਦੇ ਡਾਇਰੈਕਸ਼ਨ ਵੀ ਅਸੀਂ ਉਹਨਾਂ ਦਾ ਇੱਕ ਕਲਚਰ ਵੀ ਪੈਦਾ
ਤੇ ਜਦੋਂ ਇੰਟਰ ਯੂਨੀਵਰਸਿਟੀ ਆਉਂਦੇ ਹੈਗੇ ਨੇ, ਜ਼ਿਆਦਾਤਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇੰਟਰ ਯੂਨੀਵਰਸਿਟੀ ਟੂਰਨਾਮੈਂਟ ਵੀ ਹੋਸਟ ਕਰਵਾਏ ਜੀ?
ਹਾਂਜੀ, ਹਰ ਸਾਲ ਅਸੀਂ ਤਕਰੀਬਨ 3 ਤੋਂ 4 5, ਜਿੱਦਾਂ ਕਿ AIU ਆ ਜਿਹੜੀ ਸਾਡੀ Association of Indian University New Delhi ਆ ਜੀ, ਉਹ ਕੈਲੰਡਰ ਜਿੱਦਾਂ ਅਸੀਂ ਇੰਟਰ ਕਾਲਜ ਦਾ ਕੈਲੰਡਰ ਭੇਜਦੇ ਹਾਂ, ਇਦਾਂ ਹੀ ਉਹ ਕੈਲੰਡਰ ਜਿਹੜਾ ਆ AIU ਦੁਆਰਾ ਪਬਲਿਸ਼ ਕੀਤਾ ਜਾਂਦਾ ਹੈ। ਉਹ ਪਹਿਲਾਂ ਸਾਨੂੰ ਅਪਲਾਈ ਕਰਨਾ ਪੈਂਦਾ ਵੀ ਕਿਹੜੀ ਕਿਹੜੀ ਇੰਟਰ ਯੂਨੀਵਰਸਿਟੀ ਕੰਪੀਟੀਸ਼ਨ ਤੁਸੀਂ ਕਰਾਉਣਾ ਚਾਹੁੰਦੇ ਆ। ਅਸੀਂ ਫਿਰ ਉਹ ਅਪਲਾਈ ਕਰਦੇ ਹਾਂ, ਫਿਰ ਉਹਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ general meeting, sports general meeting ਹੁੰਦੀ ਹੈ ਜੀ, ਉਹਦੇ ਚੋਂ ਡਿਸਟ੍ਰੀਬਿਊਟ ਕਰਦੇ। ਜਿੱਦਾਂ ਇਸ ਸਾਲ ਅਸੀਂ ਫੈਂਸਿੰਗ ਕਰਵਾ ਰਹੇ ਹਾਂ, ਸਾਈਕਲਿੰਗ ਕਰਵਾ ਰਹੇ ਹਾਂ ਜੀ, ਪੈਨਿਕ ਸਲਾਟ ਇੱਕ ਗੇਮ ਹੁੰਦੀ ਆ ਜੀ, ਅਸੀਂ ਉਹ ਕਰਵਾ ਰਹੇ ਹਾਂ। ਇੱਦਾਂ 4-5 ਗੇਮਸ ਨੇ ਜਿਹੜੀਆਂ ਅਸੀਂ ਇਸ ਸਾਲ ਵੀ ਹੋਸਟ ਕਰ ਰਹੇ ਹਾਂ ਜੀ, ਜਿਹਦੇ ਚ ਆਲ ਓਵਰ ਇੰਡੀਆ ਤੋਂ ਬੱਚੇ ਆਉਂਦੇ ਆ ਤੇ ਪਾਰਟਿਸਿਪੇਟ ਕਰਦੇ ਆ ਜੀ।
ਡਾਕਟਰ ਸਾਹਿਬ, ਤੁਹਾਡੀ ਯੂਨੀਵਰਸਿਟੀ ਦੀ ਜਿਹਨੂੰ ਸਟਰੈਂਥ ਜਾਂ USP ਕੀ ਹੈ? ਮੋਟੇ ਤੇ ਹਰ ਕੋਈ ਕਹਿੰਦਾ ਕਿ ਨਹੀਂ, ਜੇ ਪੜ੍ਹਾਈ ਵੀ ਕਰਨੀ ਹੈ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਰੋ, ਜੇ ਮੈਡਲ ਜਿੱਤਣੇ ਹੈਗੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਚੱਲੋ।
ਵੇਖੋ ਭੁੱਲਰ ਸਾਹਿਬ, ਇਹ ਤੇ ਅਕੈਡਮਿਕਲੀ ਵੀ ਯੂਨੀਵਰਸਿਟੀ ਤੁਸੀਂ ਜਾਣਦੇ ਆ ਕਿ ਨੰਬਰ 1 ਯੂਨੀਵਰਸਿਟੀ ਹੈ। ਐਤਕਾਂ ਨੈਕ ਦੇ ਵਿੱਚ ਜਿਹੜੀ ਹੈ ਨੈਸ਼ਨਲ ਐਕ੍ਰੈਡੀਟੇਸ਼ਨ ਹੁੰਦੀ ਹੈ, ਸਿਸਟਮ ਹੁੰਦਾ ਦੇਸ਼ ਦਾ, ਉਹਦੇ ਚ ਇਹਦੀ 3.85 ਐਗਰੀਗੇਟ ਆਇਆ ਜੀ ਇਹਦਾ, ਆਊਟ ਆਫ 4 ਹੁੰਦਾ ਜਿਹੜਾ ਸਭ ਤੋਂ ਜ਼ਿਆਦਾ ਆ ਇੰਡੀਆ ਦੀਆਂ ਸਾਰੀਆਂ ਹੀ ਪ੍ਰਾਈਵੇਟ ਜਾਂ ਗੌਰਮੈਂਟ ਜਾਂ ਜਿਹੜੀਆਂ ਵੀ ਯੂਨੀਵਰਸਿਟੀਆਂ ਨੇ ਨਾ ਜੀ, ਉਹਨਾਂ ਸਭ ਤੋਂ ਵੱਧ ਆ।
A++ ਤੇ ਹੈ ਯੂਨੀਵਰਸਿਟੀ ਜੀ। ਉਹਦੇ ਕਰਕੇ ਜਿਹੜਾ ਇੱਥੋਂ ਦੇ ਕੀਤੇ ਕੋਰਸ ਆ, ਬੱਚਾ A++ ਤੇ ਸਭ ਤੋਂ ਵੱਧ ਨੈਕ ਦੇ ਵਿੱਚ ਸਕੋਰ ਦੇ ਵਿੱਚ ਕਰੂਗਾ, ਨੈਚੁਰਲੀ ਉਹ ਬੱਚਾ ਅੱਗੇ ਜਾ ਕੇ ਕਿਤੇ ਨਾ ਕਿਤੇ ਪ੍ਰਾਇਓਰਟੀ ਉਹਨੂੰ ਜੌਬ ਦੇ ਵਿੱਚ ਵੀ ਮਿਲੂਗੀ ਕਿ ਕਿਹੜੀ ਯੂਨੀਵਰਸਿਟੀ ਤੋਂ ਕਰਕੇ ਆਇਆ ਜੀ। ਦੂਸਰੇ ਨੰਬਰ ਤੇ ਫੀਸਾਂ ਵੀ ਸਾਡੀ ਯੂਨੀਵਰਸਿਟੀ ਦੀਆਂ ਬਾਕੀ ਪ੍ਰਾਈਵੇਟ ਯੂਨੀਵਰਸਿਟੀਆਂ ਜਾਂ ਦੂਜੀਆਂ ਯੂਨੀਵਰਸਿਟੀਆਂ ਨਾਲੋਂ ਠੀਕ ਵਾਜਬ ਫੀਸ ਦੇ ਉੱਤੇ ਹੁੰਦੀਆਂ ਨੇ। ਸਪੋਰਟਸ ਵਾਲਿਆਂ ਲਈ ਸਪੈਸ਼ਲ ਹੁੰਦਾ ਕਿ ਜੇ ਬੱਚੇ ਨੇ MBA ਕਰਨੀ ਆ, BSc, MSc ਕਰਨੀ ਆ ਜਾਂ ਇਲੈਕਟ੍ਰੀਕਲ ਇੰਜੀਨੀਅਰਿੰਗ ਤੱਕ ਕਰਨੀ ਆ, MBA ਕਰਨੀ ਆ, ਤੇ ਉਹਦੀ ਫੀਸ ਮਾਫ ਹੁੰਦੀ ਹੈ। ਜਿਹੜੀ ਲੱਖ ਲੱਖ ਰੁਪਈਆ ਫੀਸ ਜਾਂ ਜਿੰਨੀ ਵੀ ਸਾਲ ਦੀ ਫੀਸ ਹੁੰਦੀ, ਸਾਰੀ ਉਸ ਬੱਚੇ ਦੀ ਮਾਫ ਹੋ ਜਾਂਦੀ ਹੈ ਜੀ। ਤੋ ਇਸ ਕਰਕੇ ਬੱਚੇ ਆਊਟਸਟੈਂਡਿੰਗ ਸਪੋਰਟਸ ਵਾਲੇ ਸਾਡੇ ਕੋਲ ਪੜ੍ਹਨ ਨੂੰ ਵੀ ਰਾਜੀ ਹੁੰਦੇ ਆ। ਉਹਨਾਂ ਨੂੰ ਪਤਾ ਕਿ ਇੱਥੋਂ ਦੀਆਂ ਲਈਆਂ ਡਿਗਰੀਆਂ ਸਾਨੂੰ ਕਿਤੇ ਨਾ ਕਿਤੇ ਜੌਬ ਦੇ ਵਿੱਚ, ਬੇਸਿਕਲੀ ਹਰ ਕੋਈ ਬੱਚਾ ਅੱਜ ਕੱਲ੍ਹ ਜਿਹੜੀ ਗੇਮ ਕਰ ਰਿਹਾ ਭੁੱਲਰ ਸਾਹਿਬ, ਉਹ ਕਿਤੇ ਨਾ ਕਿਤੇ ਐਡਜਸਟ ਹੋਣ ਵਾਸਤੇ, ਕਿਤੇ ਨਾ ਕਿਤੇ ਜੌਬ ਦੇ ਵਿੱਚ ਜਾਣ ਵਾਸਤੇ ਕਰ ਰਿਹਾ ਜੀ। ਤੇ ਯੂਨੀਵਰਸਿਟੀ ਇੱਕ
ਅੱਛਾ, ਜ਼ਿਆਦਾ ਸਟੂਡੈਂਟ ਤੁਹਾਡੇ ਪੰਜਾਬ ਦੇ ਹੀ ਹੈ ਕਿ ਪੰਜਾਬ ਤੋਂ ਬਾਹਰਲੇ ਸਟੂਡੈਂਟ ਵੀ ਪ੍ਰਾਇਓਰਟੀ ਰੱਖਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਪੜ੍ਹਨਾ ਜੀ?
ਦੇ ਵੀ ਹੈਗੇ ਆ ਜੀ, ਬਾਹਰ ਦੇ ਵੀ ਹੈਗੇ, ਸਾਡੇ ਕੋਲ ਕੇਰਲਾ ਸਾਈਡ ਦੇ ਵੀ ਹੈਗੇ ਜੀ, ਸਾਡੇ ਕੋਲ ਭੋਪਾਲ ਦੇ ਵੀ, MP ਦੇ ਵੀ ਹੈਗੇ ਆ, ਦਿੱਲੀ ਦੇ ਵੀ ਹੈਗੇ ਆ ਜੀ। ਇਹ ਸਾਡੇ ਕੋਲ ਡਿਫਰੈਂਟ ਸਟੇਟ ਤੋਂ ਬੱਚੇ ਜਿਹੜੇ ਆਉਂਦੇ ਆ, ਉਹਨਾਂ ਨੂੰ ਸਾਨੂੰ ਕਿਉਂਕਿ ਯੂਨੀਵਰਸਿਟੀ ਦੇ ਵਿੱਚ ਕੋਰਸਿਸ ਇਦਾਂ ਦੇ ਪ੍ਰੋਵਾਈਡ ਕਰਦੀ ਆ ਜੀ, ਉਹਨਾਂ ਨੂੰ ਫਿਰ ਆਪਣੇ ਆਪ ਅਚੀਵ ਕਰਦੇ ਆਉਂਦੇ ਆ ਜੀ। ਮੋਸਟਲੀ ਪੰਜਾਬ ਦੇ ਵੀ ਸਾਡੇ ਕੋਲ ਹੈਗੇ ਆ, ਪਰ ਪੰਜਾਬ ਦੇ ਵਿੱਚ ਥੋੜੀ ਜਿਹੀ ਇੱਕ ਵਾਰੀ ਹੁਣ ਸਪੋਰਟਸ ਪਾਲਿਸੀ ਨਵੀਂ ਲਾਗੂ ਹੋ ਜੇ, ਥੱਲੋਂ ਬੱਚੇ ਆਉਣੇ ਹੋਰ ਸ਼ੁਰੂ ਹੋ ਜਾਣ, ਉਹਨਾਂ ਦਾ ਇੰਟਰਸਟ ਪੈਦਾ ਹੋ ਜੇ, ਤੇ ਫਿਰ ਹੋਰ ਬੈਟਰ ਹੋ ਜਾਊਗਾ ਜੀ।
ਮਤਲਬ ਯੂਨੀਵਰਸਿਟੀ ਦਾ ਜਿਹੜਾ ਬਜਟ ਹੈਗਾ ਵਾ, ਉਹ ਅਕੈਡਮਿਕ ਦੇ ਨਾਲ ਨਾਲ ਸਪੋਰਟਸ ਤੇ ਵੀ ਕਾਫੀ ਹੈ ਖਰਚ ਕੀਤਾ ਜਾਂਦਾ ਜੀ।
ਤੇ ਵੇਖੋ ਜੀ, ਇਹ ਮੈਂ ਦੱਸਣਾ ਚਾਹਾਂਗਾ ਕਿ ਸਾਡਾ ਜਿਹੜਾ ਯੂਨੀਵਰਸਿਟੀ ਸਪੋਰਟਸ ਦਾ ਜਿਹੜਾ ਅਕਾਊਂਟ ਆ ਨਾ ਜੀ, ਉਹ ਬਾਕੀ ਯੂਨੀਵਰਸਿਟੀ ਨਾਲੋਂ ਅੱਡ ਆ ਜੀ।
ਜੀ ਜੀ
ਸਾਡੀ 10 ਤੋਂ 12 ਕਰੋੜ ਰੁਪਇਆ ਸਾਲਾਨਾ ਜਿਹੜਾ ਅਸੀਂ ਸਪੋਰਟਸ ਉੱਤੇ ਖਰਚ ਕਰਦੇ ਹਾਂ, ਜਿਹੜਾ ਟੋਟਲੀ ਸਪੋਰਟਸ ਉੱਤੇ ਹੁੰਦਾ ਜੀ। ਹੋਰ ਕੋਈ ਵੀ ਉਹਦੇ ਚ ਇਨਵੋਲਵ, ਟੋਟਲੀ ਸਪੋਰਟਸ ਉੱਤੇ ਇੰਨਾ ਖਰਚ ਕੀਤਾ ਜਾਂਦਾ ਆ।
ਜੀ
ਤੇ ਉਹਦੇ ਚ ਤੁਸੀਂ ਲਾ ਲਓ ਕਿ ਜਿਹੜਾ ਕੋਈ ਬੱਚੇ ਜਿੱਤ ਕੇ ਆਉਂਦੇ ਆ, ਉਹ ਜਿੱਤ ਉਹਨਾਂ ਨੂੰ ਕੈਸ਼ ਅਵਾਰਡ ਵੀ ਯੂਨੀਵਰਸਿਟੀ 2.5 ਤੋਂ 3 ਕਰੋੜ ਰੁਪਇਆ ਹਰ ਸਾਲ ਬੱਚਿਆਂ ਨੂੰ ਦਿੰਦੇ, ਜਿੱਦਾਂ ਜਿੱਦਾਂ ਉਹਦੀ ਕ੍ਰਾਈਟੇਰੀਆ ਸਾਡਾ ਬਣਿਆ ਕਿ ਜੇ ਕੋਈ ਇੰਟਰ ਯੂਨੀਵਰਸਿਟੀ ਜਿੱਤ ਕੇ ਆਇਆ ਉਹਨੂੰ ਇੰਨੇ ਮਿਲਣੇ ਆ, ਸਿਲਵਰ ਲੈ ਕੇ ਆਇਆ ਉਹਨੂੰ ਇੰਨੇ, ਬ੍ਰੌਂਜ਼ ਦੇ ਇੰਨੇ, ਜੇ ਕੋਈ ਇੰਟਰਨੈਸ਼ਨਲ ਪਾਰਟਿਸਿਪੇਟ ਤੱਕ ਕਰਕੇ ਆਉਂਦਾ ਆ ਉਹਨੂੰ ਵੀ ਅਸੀਂ ਕੈਸ਼ ਅਵਾਰਡ ਦੇ ਨਾਲ ਨਵਾਜ਼ਦੇ ਆ।
ਜੀ।
ਤੇ ਹਰ ਸਾਲ ਇਹ ਸਾਡਾ ਇਹ ਇਤਿਹਾਸ ਰਿਹਾ ਵੀ ਅਸੀਂ ਕੋਈ ਵੀ ਫੰਕਸ਼ਨ ਜਿਹੜਾ ਆ ਹਰ ਸਾਲ ਕਰਾਉਂਦੇ ਰਹੇ, ਕੋਈ ਛੱਡਿਆ ਨਹੀਂ, ਮਿਸ ਨਹੀਂ ਕੀਤਾ। ਬੱਚਿਆਂ ਦੇ ਅਕਾਊਂਟਾਂ ਦੇ ਵਿੱਚ ਅਸੀਂ ਪੈਸੇ ਪਾਉਂਦੇ ਆ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਵੀ ਸਿਸਟਮ ਨਾ ਇੱਦਾਂ ਦਾ ਹੋ ਸਕੇ ਜਿਹੜਾ ਬੱਚੇ ਨੂੰ ਕੋਈ ਪੈਸਾ ਨਾ ਮਿਲ ਸਕੇ ਜੀ।
ਅੱਛਾ, ਇਹ ਜਿਹੜੀ ਹੁਣ ਟਰੋਫੀ ਮਿਲੀ ਹੈ ਤੁਹਾਨੂੰ, ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਹੜੇ 'ਚ ਹੀ ਸੁਸ਼ੋਭਿਤ ਰਹੇਗੀ ਕਿ ਜਾਂ ਬਾਕੀ ਕਾਲਜਾਂ 'ਚ ਵੀ ਜਿਹੜੇ ਉਹ ਖਿਡਾਰੀ ਉਹਨਾਂ ਦੇ ਹੱਥਾਂ ਤੱਕ ਜਾਏਗੀ ਜੀ?
ਇਹ ਅਸੀਂ ਕਰਦੇ ਹਾਂ ਜੀ। ਅਸੀਂ ਹੁਣ ਤੇ ਮਾਨਯੋਗ ਵਾਈਸ ਚਾਂਸਲਰ ਜੀ ਦੇ ਆਫਿਸ ਇੱਕ ਵਾਰੀ ਅਸੀਂ ਫੰਕਸ਼ਨ ਕੱਲ੍ਹ ਕੀਤਾ ਸੀ, ਸਤਿਕਾਰਯੋਗ ਮੀਤ ਸਾਡੇ ਸਪੋਰਟਸ ਮਿਨਿਸਟਰ ਵੀ ਉੱਥੇ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਬੜੀ ਮੁਬਾਰਕਬਾਦ ਦਿੱਤੀ ਸਾਰਿਆਂ ਨੂੰ। ਫਿਰ ਉਸ ਤੋਂ ਬਾਅਦ ਅਸੀਂ ਉਹ ਟਰੋਫੀ ਜਿਹੜੀ ਆ ਇੱਕ ਵਾਰੀ ਯੂਨੀਵਰਸਿਟੀ ਚ ਘੁਮਾ ਕੇ ਉਹਦਾ welcome ਕਰਕੇ ਫਿਰ VC ਸਾਹਿਬ ਦੇ ਆਫਿਸ ਦੇ ਵਿੱਚ ਸੁਸ਼ੋਭਿਤ ਕੀਤੀ ਜਾਂਦੀ ਆ। ਫਿਰ ਉਸ ਤੋਂ ਬਾਅਦ ਜਿਹੜਾ ਵੀ ਕਾਲਜ ਹਾਈਐਸਟ ਅਚੀਵਮੈਂਟ ਲੈਂਦਾ ਜਾਂ ਇਨਵਾਈਟ ਕਰਦਾ ਜੀ, ਜਾਂ ਕੋਈ ਫੰਕਸ਼ਨ ਆਰਗੇਨਾਈਜ਼ ਕਰਨਾ ਚਾਹੁੰਦਾ, ਤੇ ਉਹ welcome ਹੁੰਦਾ ਜੀ ਉਹਨਾਂ ਨੂੰ ਕਰਕੇ ਤੇ ਆਪਣੀ ਮਤਲਬ ਉੱਥੇ ਲੈ ਕੇ ਜਾਇਆ ਜਾ ਸਕਦਾ ਜੀ ਉਹਦੇ।
ਤੇ ਜਿਸ ਤਰ੍ਹਾਂ ਹੁਣ 25 ਵਾਰ ਇਸ ਯੂਨੀਵਰਸਿਟੀ ਦੇ ਖਾਤੇ ਚੜ੍ਹ ਚੁੱਕੀ ਹੈ ਮਾਕਾ ਟਰੋਫੀ, ਮਤਲਬ ਵਿਦਿਆਰਥੀ ਜਿਹੜੇ ਹੈਗੇ ਇੱਕ ਜਦੋਂ ਬੀਤੇ ਦਿਨ ਦੇਸ਼ ਦੀ ਰਾਸ਼ਟਰਪਤੀ ਮੈਮ ਵੱਲੋਂ ਇਹ ਟਰੋਫੀ ਦਿੱਤੀ ਗਿਆ, ਦੁਨੀਆ ਭਰ ਦੀਆਂ ਨਜ਼ਰਾਂ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਆਟੋਮੈਟਿਕ ਟਿਕ ਜਾਂਦੀਆਂ ਕਿ ਆਖਰ ਕੀ ਵਜ੍ਹਾ ਹੈਗੀ ਹੈ ਕਿ ਇਸ ਯੂਨੀਵਰਸਿਟੀ ਜਾਂ ਇਸ ਯੂਨੀਵਰਸਿਟੀ ਦੀ ਮਿੱਟੀ ਦੇ ਵਿੱਚ ਕੀ ਜਾਂ ਇਸ ਯੂਨੀਵਰਸਿਟੀ 'ਚ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਵਿੱਚ ਕਿਹੜੀ ਅਜਿਹੀ ਸਟਰੈਂਥ ਆ, ਤਾਕਤ ਆ ਕਿ ਇਹਨਾਂ ਦੇ ਖਾਤੇ ਤੇ ਟਰੋਫੀ ਆ ਜਾਂਦੀ ਹੈਗੀ ਹੈ। ਉੱਥੇ ਕੱਲ੍ਹ ਜਦੋਂ ਤੁਸੀਂ ਔਰ ਵਾਈਸ ਚਾਂਸਲਰ ਸਾਹਿਬ ਡਾਕਟਰ ਜਸਪਾਲ ਜੀ, ਬਹੁਤ ਸਾਰੇ ਲੋਕਾਂ ਨੇ ਮੁਬਾਰਕਬਾਦ ਦਿੱਤੀ ਹੋਏਗੀ, ਦੇਸ਼ ਦੀ ਰਾਸ਼ਟਰਪਤੀ ਮੈਮ ਦਾ ਕੀ ਕਹਿਣਾ ਸੀ ਜੀ?
ਬਿਲਕੁਲ ਜੀ, ਉਹਨਾਂ ਨੇ ਮੁਬਾਰਕਬਾਦ ਦਿੱਤੀ ਜੀ। ਬਾਕੀ ਤੇ ਵੇਖੋ ਉਹਨਾਂ ਦਾ ਜਿਹੜਾ ਸਟਾਫ ਆ ਉਹ ਤੇ ਸਾਨੂੰ ਵੇਖ ਕੇ ਦੱਸ ਦਿੰਦੇ ਜੀ ਐਤਕਾਂ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਜੀ ਲੈ ਚੱਲੇ ਤੁਸੀਂ, ਐਂ ਕਿਹਾ ਜੀ ਬਿਲਕੁਲ ਲੈ ਚੱਲੇ ਆ ਜੀ। ਤੇ ਬੜਾ ਮਾਣ ਮਹਿਸੂਸ ਹੁੰਦਾ ਜੀ।
ਜੀ ਜੀ
ਵੇਖੋ ਮੈਂ ਕਹਿੰਦਾ ਜੀ ਪੂਰੇ ਪੰਜਾਬ ਵਾਸਤੇ ਮਾਣ ਦੀ ਗੱਲ ਆ ਜੀ, ਰਿਪਰੈਜ਼ੈਂਟ ਕਰਨਾ, ਉੱਥੇ ਜਾ ਕੇ ਰਾਸ਼ਟਰਪਤੀ ਕੋਲ ਅਵਾਰਡ ਲੈਣਾ ਜੀ, ਉਹਨਾਂ ਵੱਲੋਂ ਮੁਬਾਰਕਬਾਦ।
ਜੀ।
ਫਿਰ ਉਸ ਤੋਂ ਬਾਅਦ ਅਵਾਰਡ ਤੇ ਮਿਲਦਾ ਹੀ ਹੈ, ਬਾਅਦ ਚ ਉਹਨਾਂ ਨੂੰ ਹਾਈ ਟੀ ਦੇ ਉੱਤੇ ਜਿਹੜੀ ਉਹ ਗੱਲਬਾਤ ਕਰਦੇ ਨੇ, ਤੁਹਾਨੂੰ ਹੋਰ ਮਿਲ ਕੇ ਪਰਸਨਲੀ ਮੁਬਾਰਕਬਾਦ ਦਿੰਦੇ ਨੇ, ਤੇ ਉਹ ਵੀ ਇੱਕ ਮੈਂ ਸਮਝਦਾ ਕਿ ਬੜੀ ਤਗੜੀ ਮਾਣ ਵਾਲੀ ਗੱਲ ਹੁੰਦੀ। ਤੇ ਮੈਂ ਤੇ ਬੜਾ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਕਿ ਪੰਜਵੀਂ ਵਾਰੀ ਜਿਹੜੀ ਟਰੋਫੀ ਆਈ ਆ ਤੇ ਉਹਦੇ 'ਚ ਮੈਨੂੰ ਮਾਣ ਮਿਲਿਆ ਉੱਥੇ ਜਾ ਕੇ ਮਾਨਯੋਗ ਵਾਈਸ ਚਾਂਸਲਰ ਜੀ ਨਾਲ ਜਾ ਕੇ ਰਾਸ਼ਟਰਪਤੀ ਹਾਊਸ ਦੇ ਵਿੱਚ ਜਾ ਕੇ। ਇਹ ਕਿਸੇ ਵੀ ਪੰਜਾਬੀ ਵਾਸਤੇ ਮੈਂ ਕਹਿੰਦਾ ਬੜੀ ਮਾਣ ਵਾਲੀ ਗੱਲ ਆ ਜੇ ਕੋਈ ਏਦਾਂ ਦੀ ਉਹਨੂੰ।
ਅੱਛਾ, ਤੁਸੀਂ ਔਰ ਡਾਕਟਰ ਜਸਪਾਲ ਜੀ, ਇਹ ਤੁਹਾਡੇ ਦੋਨਾਂ ਦੀ ਜੋੜੀ ਜਿਹੜੀ ਤੁਸੀਂ ਜ਼ਿਕਰ ਕੀਤਾ ਹੈਗਾ, ਕਿੰਨੀ ਵਾਰ ਤੁਸੀਂ ਇਹ ਖੁਦ ਟਰੋਫੀ ਤੁਹਾਡੇ ਹੱਥਾਂ 'ਚ ਆਈ ਜੀ?
ਇਹ ਦੋ ਵਾਰੀ ਅਸੀਂ ਲੈ ਚੁੱਕੇ ਹਾਂ ਲਗਾਤਾਰ, ਦੂਜੀ ਵਾਰੀ ਸੀ ਜੀ ਇਹ। ਉਸ ਤੋਂ ਪਹਿਲਾਂ ਵੀ ਇੱਕ ਸਾਲ ਨਹੀਂ ਆਈ, ਉਸ ਤੋਂ ਪਹਿਲਾਂ ਇੱਕ ਸਾਲ ਹੋਰ, ਯਾਨੀ ਕਿ ਮਾਨਯੋਗ ਵਾਈਸ ਚਾਂਸਲਰ ਜੀ ਤਿੰਨ ਵਾਰੀ ਇਹ ਟਰੋਫੀ ਜਿਹੜੀ ਆਪਣੀ ਟੈਨਿਓਰ ਦੇ ਵਿੱਚ ਹਾਸਲ ਕਰ ਚੁੱਕੇ ਆ।
ਜੀ।
ਮੇਰੇ ਨਾਲ ਦੋ ਵਾਰੀ ਕਰ ਚੁੱਕੇ ਆ ਜੀ, ਇੱਕ ਵਾਰੀ ਉਹ ਸਾਡੇ ਪੁਰਾਣੇ ਡਾਇਰੈਕਟਰ ਸਪੋਰਟਸ ਸੀਗੇ, ਉਹਨਾਂ ਦੇ ਨਾਲ ਗਏ ਸੀਗੇ ਜੀ।
ਅੱਛਾ, ਸਰਕਾਰ ਵੱਲੋਂ ਕਿੰਨੀ ਕੀ ਮਦਦ ਰਹਿੰਦੀ ਹੈਗੀ ਹੈ? ਸਰਕਾਰ ਕੋਈ ਹੋਵੇ, ਜਿਹੜੇ ਮੌਕੇ ਦੀ ਸਰਕਾਰ ਹੈ, ਯੂਨੀਵਰਸਿਟੀ ਨੂੰ ਲੈ ਕੇ ਕਿੰਨਾ ਕੀ ਫੰਡ ਖੁੱਲੇ ਰਹਿੰਦੇ ਹੈਗੇ ਜੀ ਸਪੋਰਟਸ ਵਾਸਤੇ? ਸਟੇਟ ਦਾ ਵੀ ਕੋਈ ਯੋਗਦਾਨ ਹੁੰਦਾ? ਜਿਵੇਂ ਤੁਸੀਂ ਦੱਸਿਆ ਕਿ ਸਾਡਾ ਸੀ 10 ਤੋਂ 12 ਕਰੋੜ ਰੁਪਏ ਤੇ ਅਸੀਂ ਆਪਣੇ ਜਿਹੜੀਆਂ ਫੀਸਾਂ ਇਕੱਠੀਆਂ ਜਾਂ ਉਹਦੇ ਚੋਂ ਐਡਜਸਟਮੈਂਟ ਕਰਕੇ ਜਾਂ ਯੂਨੀਵਰਸਿਟੀ ਜਿਹੜਾ ਬਜਟ ਹੁੰਦਾ ਉਹਦੇ ਚੋਂ ਐਡਜਸਟ ਕਰਕੇ ਖਰਚਦੇ ਖੇਡਾਂ ਤੇ ਜੀ?
ਨਹੀਂ, ਸਪੋਰਟਸ ਵਾਸਤੇ ਕੋਈ ਖਾਸ ਸਪੈਸ਼ਲੀ ਸਪੋਰਟਸ ਵਾਸਤੇ ਤਾਂ ਨਹੀਂ। ਕੱਲ ਮੀਤ ਹੇਅਰ ਜੀ 25 ਲੱਖ ਰੁਪਇਆ ਅਨਾਉਂਸ ਕਰਕੇ ਗਏ ਨੇ, ਬਟ ਉਹਦੇ ਚ ਮਤਲਬ ਯੂਨੀਵਰਸਿਟੀ ਨੂੰ ਡਾਇਰੈਕਟਲੀ ਪੈਸੇ ਜਿਹੜੀ ਗਵਰਨਮੈਂਟ ਜੋ ਵੀ ਦਿੰਦੀ ਹੋਊਗੀ, ਜੋ ਸਰਕਾਰੀ ਤੌਰ ਤੇ ਬਣਦਾ ਜੀ, ਉਹੀ ਉਹਨਾਂ ਨੂੰ ਆਉਂਦੇ।
ਜੀ
ਸਪੋਰਟਸ ਵਾਸਤੇ ਖਾਸ ਨਹੀਂ, ਅਸੀਂ ਟੋਟਲੀ ਵੈਸੇ ਡਿਪੈਂਡੈਂਟ ਹੁੰਦੇ ਆ ਜੀ ਸੈਂਟਰ ਗਵਰਨਮੈਂਟ ਦੇ ਉੱਤੇ, ਜਿਹੜੀਆਂ ਉਹਨਾਂ ਦੀਆਂ ਖੇਲੋ ਇੰਡੀਆ ਦੀਆਂ ਸਕੀਮਸ ਨੇ, ਜਿਨ੍ਹਾਂ ਦੇ ਪਿੱਛੇ ਜੇ ਸਾਨੂੰ ਵੀ ਦੋ ਸਪੋਰਟਸ ਹੋਸਟਲ ਪ੍ਰੋਵਾਈਡ ਕੀਤੇ ਸੀ ਉਹਨਾਂ ਨੇ, ਤਕਰੀਬਨ 12-13 ਕਰੋੜ ਦੇ ਹੋਸਟਲ ਸੀਗੇ, ਜਿਹ ਤੋਂ ਇੱਕ ਐਸਟ੍ਰੋਟਰਫ ਵੀ ਸੀ, ਕਿਸੇ ਕਾਰਨ ਕਰਕੇ ਲੱਗ ਨਹੀਂ ਸਕੀ, 7 ਕਰੋੜ ਰੁਪਇਆ ਉਹਦਾ ਸੀਗਾ।
ਜੀ ਜੀ।
ਤੇ NSDF ਦੀ ਗ੍ਰਾਂਟ ਹੁੰਦੀ ਆ, ਨੈਸ਼ਨਲ ਸਪੋਰਟਸ ਡਿਵੈਲਪਮੈਂਟ ਫੰਡ ਜਿਹੜਾ, ਉਹ ਵੀ ਸੈਂਟਰ ਗਵਰਨਮੈਂਟ ਤੋਂ ਹੁੰਦਾ ਜੀ, ਉਹਨਾਂ ਦੀ 2 ਕਰੋੜ ਰੁਪਇਆ ਉਹਨਾਂ ਨੇ ਗ੍ਰਾਂਟ ਸਾਨੂੰ ਪ੍ਰੋਵਾਈਡ ਕੀਤੀ ਸੀਗੀ। ਇਹ ਤਾਂ ਜਿਹੜੀ ਐਕਸਲੈਂਸ ਦੇ ਵਿੱਚ ਆਉਂਦੀ ਹੈ ਜੀ ਯੂਨੀਵਰਸਿਟੀ, ਸਾਡੇ ਕੋਲ ਦੋ ਖੇਲੋ ਇੰਡੀਆ ਦੀਆਂ ਅਕੈਡਮੀਆਂ ਚੱਲ ਰਹੀਆਂ ਨੇ, ਇੱਕ ਆਰਚਰੀ ਦੇ ਵਿੱਚ ਤੇ ਇੱਕ ਫੈਂਸਿੰਗ ਦੇ ਵਿੱਚ। ਦੋ ਸਾਡੇ ਕੋਲ ਖੇਲੋ ਇੰਡੀਆ ਦੇ ਸੈਂਟਰ ਨੇ, ਇੱਕ ਹਾਕੀ ਦੇ ਵਿੱਚ ਤੇ ਇੱਕ ਹੈਂਡਬਾਲ ਦੇ ਵਿੱਚ, ਜਿਹੜਾ totally funded by centre government ਦੁਆਰਾ ਹੁੰਦਾ ਆ। ਉਹੀ ਉਹਨਾਂ ਦੀ ਗ੍ਰਾਂਟ ਭੇਜਦੇ ਨੇ ਤੇ ਉਹੀ ਉਹਨਾਂ ਨੂੰ ਚਲਾਉਂਦੇ ਨੇ। ਤੇ ਬਾਕੀ ਤੇ ਯੂਨੀਵਰਸਿਟੀ ਆਪਣੇ ਆਪ ਹੀ ਕਰਦੀ ਹੈ ਜੀ। ਇੱਕ ਕਲਚਰ ਬਣਿਆ ਆ ਤੇ ਉਹਨੂੰ ਮੇਨਟੇਨ ਕਰਕੇ ਰੱਖਣਾ ਬਸ ਇਹੋ ਹੀ ਇੱਕ ਫਰਜ਼ ਬਣਦਾ ਜੀ ਸਾਡਾ।
ਅੱਛਾ, ਜ਼ਿਆਦਾ ਜਿਹੜਾ ਮੁਕਾਬਲਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਕਿਹਦੇ ਨਾਲ ਰਹਿੰਦਾ? ਪੰਜਾਬੀ ਯੂਨੀਵਰਸਿਟੀ ਪਟਿਆਲਾ ਜਾਂ ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਜਾਂ ਫਿਰ ਦਿੱਲੀ ਯੂਨੀਵਰਸਿਟੀ ਦੇ ਨਾਲ ਜੀ?
ਨਹੀਂ, ਪਹਿਲਾਂ ਜਿਹੜੀ ਫਸਟ ਟਾਈਮ ਖੜੀ ਸੀ ਨਾ ਜੀ ਟਰੋਫੀ, ਜਦੋਂ ਸਟਾਰਟ ਹੋਈ ਤਾਂ ਬੰਬੇ ਯੂਨੀਵਰਸਿਟੀ ਵਗੈਰਾ ਉਦੋਂ ਹੁੰਦੇ ਸੀਗੇ ਜੀ। ਹੁਣ ਤੇ ਮੋਸਟਲੀ ਮੁਕਾਬਲਾ ਜਿਹੜਾ ਆ ਉਹ ਪਿਛਲੀ ਵਾਰੀ ਜੇ ਲਾ ਲਈਏ ਤੇ ਪੰਜਾਬ ਯੂਨੀਵਰਸਿਟੀ ਦੇ ਨਾਲ ਸੀਗਾ ਜੀ। ਤੇ ਪੰਜਾਬੀ ਯੂਨੀਵਰਸਿਟੀ ਪਹਿਲਾਂ ਬਹੁਤ ਅੱਛਾ ਕਰਦੀ ਸੀ, ਪਿਛਲੇ ਕੁਝ ਸਮੇਂ ਤੋਂ ਉਹ ਨਹੀਂ ਉਹ ਕਿਸੇ ਮੈਰਿਟ ਲਿਸਟ 'ਚ ਆ ਰਹੇ। ਤੇ ਐਤਕਾਂ ਪੰਜਾਬ ਯੂਨੀਵਰਸਿਟੀ ਮੈਰਿਟ ਲਿਸਟ 'ਚ ਨਹੀਂ ਆਈ। ਐਤਕਾਂ ਸੈਕੰਡ ਜਿਹੜੀ ਆ ਲਵਲੀ ਯੂਨੀਵਰਸਿਟੀ ਆ, ਥਰਡ ਕੁਰੂਕਸ਼ੇਤਰ ਯੂਨੀਵਰਸਿਟੀ ਆ। ਪਰ ਜਿਹੜੀ ਸਾਡੀ ਸੈਕੰਡ ਦੇ ਨਾਲ ਸਾਡੀ ਐਤਕਾਂ ਜਿਹੜਾ ਉਹ ਤਕਰੀਬਨ 10,000 ਦਾ ਪੁਆਇੰਟਾਂ ਦਾ ਫਰਕ ਸੀ। ਅਸੀਂ 10,000 ਪੁਆਇੰਟ ਉੱਤੇ ਸੀਗੇ। ਤੁਸੀਂ ਲਾ ਲਓ ਕਿ ਵਨ ਸਾਈਡਡ ਮੁਕਾਬਲਾ ਸੀਗਾ ਜੀ, ਤੇ ਮੈਂ ਕਹਿ ਸਕਦਾ ਦੂਜਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਤੀਆਂ ਜੀ ਅਸੀਂ।
ਅੱਛਾ, ਆ ਗਿਆ ਜੀ। ਤੇ ਮੈਨੂੰ ਲੱਗਦਾ ਕੋਈ ਕਹਿਣ ਚ ਗੁਰੇਜ਼ ਨਹੀਂ ਹੋਗਾ ਕਿ 26ਵੀਂ ਵੀ ਤੁਹਾਡੇ ਨੂੰ ਮਿਲੂਗੀ ਫਿਰ ਅਗਲੀ ਵਾਰ ਵੀ ਜੀ?
ਮੈਂ ਕਹਿੰਦਾ ਜੀ 100% ਆ ਜੀ। ਮੈਂ ਤਾਂ ਐਫੀਡੇਵਿਟ ਲਿਖ ਕੇ ਦੇਣ ਨੂੰ ਤਿਆਰ ਹੈ ਜੀ, ਜੇ ਨਾ ਆਵੇ ਤੇ ਫਿਰ ਮੈਂ ਡਾਇਰੈਕਟ ਹੀ ਛੱਡ ਦੂੰਗਾ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਉਮੀਦ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅਗਲੀ ਵਾਰ ਵੀ ਜੇ ਦੇਸ਼ ਦੇ ਰਾਸ਼ਟਰਪਤੀ MAKA Trophy ਮਿਲੇਗੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਉੱਥੇ ਹਾਜ਼ਰ ਰਹੇਗੀ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ, ਬਹੁਤ ਤੁਹਾਡੀਆਂ ਸ਼ੁਭ ਇੱਛਾਵਾਂ ਸਾਡੇ ਨਾਲ ਨੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਪੋਰਟਸ ਦੇ ਟੌਪਿਕ ਦੇ ਉੱਤੇ ਇੱਕ ਬੱਚਿਆਂ ਨੂੰ, ਕਿਉਂਕਿ ਬਹੁਤ ਜ਼ਰੂਰੀ ਅੱਜ ਕੱਲ੍ਹ ਭਾਜੀ ਸਪੋਰਟਸ ਦੇ ਉੱਤੇ ਬਹੁਤ ਘੱਟ ਜਰਨਲਿਸਟ ਨੇ ਜਿਹੜੇ ਇਸ ਨੂੰ ਲੈ ਕੇ ਕਰਦੇ ਨੇ। ਤੇ ਸਪੋਰਟਸ ਨੂੰ ਐਂਟਰਟੇਨਮੈਂਟ ਦੇ ਨਾਲ ਵੀ ਜੋੜਨ ਦੀ ਲੋੜ ਆ, ਸਪੋਰਟਸ ਨੂੰ ਸਾਇੰਸ ਦੇ ਨਾਲ ਵੀ ਜੋੜਨ ਦੀ ਲੋੜ ਆ, ਸਪੋਰਟਸ ਨੂੰ ਸਾਈਕੋਲੋਜੀ ਦੇ ਨਾਲ ਵੀ ਜੋੜਨ ਦੀ ਲੋੜ ਆ, ਤਾਂ ਹੀ ਅਸੀਂ ਓਲੰਪਿਕ ਦੇ ਵਿੱਚ ਗਾਂਹ ਤੋਂ ਗਾਂਹ ਚੰਗੇ ਮੈਡਲ ਲਿਆ ਸਕਾਂਗੇ ਤੇ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰ ਸਕਾਂਗੇ। ਤੁਹਾਡਾ ਬਹੁਤ ਬਹੁਤ ਭੁੱਲਰ ਸਾਹਿਬ thank you ਆ, ਮਿਹਰਬਾਨੀ ਹੈ ਤੁਹਾਡੀ।
ਸ਼ੁਕਰੀਆ, ਧੰਨਵਾਦ ਜੀ। ਫਿਲਹਾਲ ਸਾਨੂੰ ਦਿਓ ਆਗਿਆ, ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।